ਖਾਲਿਸਤਾਨ ਦੀ ਗੱਲ ਕਰਨ ਵਾਲੇ ਕੁਝ ਸ਼ੈਤਾਨ ਮਨੁੱਖਾਂ ਦੀ ਗੱਲ ਕਰਨੀ ਹੈ। ਆਮ ਤੌਰ ਤੇ ਜਿਹੜੇ ਪੰਜਾਬ ਦੇ ਲੋਕ ਨੇ, ਉਹਨਾਂ ਵਿੱਚੋਂ 99% ਉਹ ਲੋਕ ਨੇ ਜਿਨ੍ਹਾਂ ਨੂੰ ਖਾਲਿਸਤਾਨ ਬਾਰੇ ਪਤਾ ਨਹੀਂ। 1% ਉਹ ਲੋਕ ਨੇ ਜਿਹੜੇ ਕੇਵਲ ਖਾਲਿਸਤਾਨ, ਖਾਲਿਸਤਾਨ, ਖਾਲਿਸਤਾਨ ਕਰਦੇ ਨੇ ਤੇ ਉਹਨਾਂ ਦਾ ਖਾਲਿਸਤਾਨ ਕਹਿੰਦੇ ਰਹਿਣਾ, ਖਾਲਿਸਤਾਨ ਖਾਲਿਸਤਾਨ ਕਰਦੇ ਰਹਿਣਾ ਇੱਕੋ ਹੀ ਮਕਸਦ ਹੈ ਕਿ ਜਿਨ੍ਹਾਂ ਨੇ ਸਾਨੂੰ ਕਠਪੁਤਲੀ ਬਣਾਇਆ ਨੱਚਣ ਵਾਸਤੇ, ਉਹਨਾਂ ਦੀਆਂ ਉਂਗਲਾਂ ਤੇ ਸਾਨੂੰ ਨੱਚਣਾ ਪੈਣਾ, ਤਾਂ ਸਾਨੂੰ ਤੋਰੀ ਫੁਲਕਾ ਮਿਲਣਾ। ISI ਕਿੱਥੇ ਹੈ? ਪਾਕਿਸਤਾਨ। ਇਸਲਾਮਾਬਾਦ ਦੀ ਇਹ ਆਰਮੀ ਹੈ। ਕਈਆਂ ਨੇ ਸ਼ਬਦ ਡੌਗ, ਕੁੱਤੇ ਵਰਤਿਆ, ਮੈਂ ਉਧਰ ਨਾ ਜਾਵਾਂ, ਪਰ ਇਹ ਗੱਲ ਕਹਿਣੀ ਪੈਣੀ ਹੈ, ਜਿਹੜੇ ਖਾਲਿਸਤਾਨੀ ਪੰਜਾਬ ਦੇ ਵਿੱਚ ਪੈਦਾ ਹੋਏ, ਜਿਹੜੇ ਕਹਿੰਦੇ ਸਾਨੂੰ ਆਜ਼ਾਦੀ ਚਾਹੀਦੀ ਹੈ, ਤੇ ਉਹ ਪਨਾਹ ਕਿੱਥੇ ਜਾ ਕੇ ਲੈਂਦੇ ਨੇ? ਪਾਕਿਸਤਾਨ ਦੇ ਵਿੱਚ। ਪਿੱਛੇ ਜਿਹੇ ਗੋਲੀਆਂ ਮਾਰ ਕੇ ਮਾਰੇ ਗਏ ਤੇ ਕਈ ਹਲੇ ਵੀ ਬੈਠੇ ਹੈ, ਤੇ ਉਹਨਾਂ ਵਿੱਚ ਪਰਮਜੀਤ ਪੰਜਵੜ ਆਉਂਦਾ, ਹੋਰ ਵੀ ਹਲੇ ਬੈਠੇ ਆ, ਜਦੋਂ ਮਰਨਗੇ ਨਾਂ ਲੈ ਦਿਆਂਗੇ। ਤੇ ਇੱਕ ਬੈਠਾ ਹੈ ਗੁਰਪਤਵੰਤ ਪੰਨੂ ਅਮਰੀਕਾ ਦੇ ਵਿੱਚ, ਤੇ ਉਹਦੇ ਕੋਲੇ ਜਿਹੜੀ ਪ੍ਰਾਪਰਟੀ ਹੈ ਉਹ ਖਾਲਿਸਤਾਨ ਦੇ ਨਾਂ ਤੇ ਲੋਕਾਂ ਨੂੰ ਬੇਵਕੂਫ ਬਣਾ ਕੇ ਬਣਾਈ ਹੋਈ ਹੈ। ਤੇ ਇਹ ਜਿਹੜੇ ਲੋਕ ਪੰਜਾਬ ਨੂੰ ਖਾਲਿਸਤਾਨ ਬਣਾਉਣਾ ਚਾਹੁੰਦੇ ਨੇ, ਜਦੋਂ ਵੀ ਕਿਤੇ ਮਾੜੀ ਮੋਟੀ ਗੱਲ ਸਾਹਮਣੇ ਆਉਂਦੀ ਹੈ ਤਾਂ ਇਹਨਾਂ ਦੇ ਧੜਾ ਧੜ ਬਿਆਨ, ਸਟੇਟਮੈਂਟਾਂ ਕਿੱਥੋਂ ਆਉਂਦੀਆਂ ਨੇ? ਅਮਰੀਕਾ ਤੋਂ ਜਾਂ ਕੈਨੇਡਾ ਤੋਂ। ਤੇ ਨਾਲ ਥੋੜ੍ਹਾ ਜਿਹਾ ਹੋਰ ਤਰੀਕੇ ਨਾਲ ਗੱਲ ਕਰਨਗੇ ਕਿ ਸਾਨੂੰ ਪੰਜਾਬ ਦੀ ਮਿੱਟੀ ਦੇ ਨਾਲ ਮੋਹ ਬਹੁਤ ਹੈ, ਸਨੇਹ ਪਿਆਰ ਬਹੁਤ ਹੈ, ਇਹ ਕਹਿਣਗੇ। ਮੈਂ ਬਹੁਤ ਵਾਰ ਕਿਹਾ ਕਿ ਇਹ ਉਹ ਲੋਕ ਨੇ ਜਿਹੜੇ ਪੰਜਾਬ ਦੇ ਵਿੱਚੋਂ ਲੁੱਟਾਂ ਖਸੁੱਟਾਂ ਕਰਕੇ ਗਏ ਨੇ, ਕ੍ਰਿਮੀਨਲ ਬੈਕਗਰਾਉਂਡ ਸੀ ਜਿਨ੍ਹਾਂ ਦੀ, ਜਿਨ੍ਹਾਂ ਨੇ ਇੱਥੇ ਬੈਂਕਾਂ ਲੁੱਟੀਆਂ, ਡਾਕੇ ਮਾਰੇ। ਅੱਜ ਕੁਝ ਇੱਥੇ ਦਲਜੀਤ ਬਿੱਟੂ ਵਰਗੇ ਬੈਠੇ ਹੈ, ਜਿਨ੍ਹਾਂ ਨੇ ਲੁਧਿਆਣੇ ਬੈਂਕ ਦੇ ਵਿੱਚ ਡਾਕਾ ਮਾਰਿਆ ਸੀ 5.5 ਕਰੋੜ ਦਾ।
ਜਿਹੜਾ ਬਿੱਟੂ ਸੈਂਕੜੇ ਕਤਲ ਕੀਤੇ ਹੋਏ ਨੇ, ਬੈਠਾ ਅੱਜ ਵੀ ਜਿੰਦਾ ਜਾਗਦਾ। ਤੇ ਇਹ ਲੋਕਾਂ ਨੇ ਇੱਕ ਬਹੁਤ ਵੱਡਾ ਗੈਂਗ ਵੀ ਬਣਾਇਆ ਸੀ ਜਿਹੜਾ ਅੱਜ ਤੱਕ ਚੱਲਦਾ ਹੈ। ਜਿਵੇਂ ਪੰਜਾਬ ਦੇ ਵਿੱਚੋਂ ਇਹ ਫਿਰੌਤੀਆਂ ਮੰਗਦੇ ਸੀ, ਲੁੱਟਾਂ ਖੋਹਾਂ ਕਰਦੇ ਸੀ, ਡਕੈਤੀਆਂ ਕਰਦੇ ਸੀ, ਉਹੀ ਗੈਂਗ ਇਹਨਾਂ ਦਾ ਅਮਰੀਕਾ ਤੇ ਕੈਨੇਡਾ ਵਿੱਚ ਬੈਠਾ ਹੈ। ਜਿਹੜੀਆਂ ਵਪਾਰੀਆਂ ਨੂੰ ਧਮਕੀਆਂ ਆਉਂਦੀਆਂ ਨੇ, ਕਿਸੇ ਅਮੀਰ ਲੋਕ ਨੂੰ ਧਮਕੀ ਆਉਂਦੀ ਹੈ, ਤਾਂ ਇਹ ਗੈਂਗਸਟਰਵਾਦ ਹੀ ਹੁਣ ਉੱਥੇ ਕੈਨੇਡਾ ਤੇ ਅਮਰੀਕਾ ਵਿੱਚ ਬੈਠਾ ਹੈ। ਔਰ ਇਹ ਗੈਂਗਸਟਰਵਾਦ ਜਿਹੜੇ ਸੰਬੰਧ ਨੇ, ਮੈਂ ਪਹਿਲਾਂ ਵੀ ਬਹੁਤ ਵਾਰੀ ਕਿਹਾ, ਜਿਹੜੇ ਗੁਰਦੁਆਰਿਆਂ ਵਿੱਚ ਖਾਲਿਸਤਾਨੀ ਬੈਠੇ ਨੇ ਉਹਨਾਂ ਦੇ ਨਾਲ ਤਾਰਾਂ ਜੁੜਦੀਆਂ ਨੇ, ਕਿਉਂਕਿ ਜਿਹੜੀ ਫੰਡਿੰਗ ਵਗੈਰਾ ਹੁੰਦੀ ਹੈ ਉਹ ਗੁਰਦੁਆਰਾ ਰਾਹੀਂ ਹੁੰਦੀ ਹੈ। ਮੈਂ ਜਿਹੜੀ ਅੱਜ ਗੱਲ ਕੀਤੀ ਹੈ ਨਾ, ਇਹ ਗੱਲ ਕਰਨ ਦਾ ਮੇਰਾ ਮਕਸਦ ਕੀ ਹੈ? ਜਦੋਂ ਇਹ ਲੋਕ ਖਾਲਿਸਤਾਨ ਖਾਲਿਸਤਾਨ ਕੂਕਦੇ ਨੇ, ਉਦੋਂ ਇਹਨਾਂ ਦਾ ਮਤਲਬ ਇਹ ਨਹੀਂ ਹੁੰਦਾ ਕਿ ਖਾਲਿਸਤਾਨ ਬਣੇ ਜਾਂ ਖਾਲਿਸਤਾਨ ਬਣਾਉਣਾ ਚਾਹੁੰਦੇ ਨੇ, ਕਿਉਂਕਿ ਜਿਹੜੇ ਮਾਲਕ ਨੇ ਇਹਨਾਂ ਨੂੰ ਪਾਲਿਆ ਹੁੰਦਾ ਹੈ ਤੇ ਉਹਦੇ ਲਈ ਭੌਂਕਣਾ ਜ਼ਰੂਰੀ ਬਣ ਜਾਂਦਾ ਹੈ। ਮਤਲਬ ਕਹਿਣ ਤੋਂ ਕਿ ਇਹ ਸਭ ਕੁਝ ਗੇਮਾਂ ਨੇ, ਤੇ ਪਰ ਇਹ ਗੇਮਾਂ ਪੰਜਾਬ 'ਤੇ ਕਿਉਂ ਪੈਂਦੀਆਂ ਨੇ? ਕਿਉਂਕਿ ਪੰਜਾਬ ਦੇ ਵਿੱਚ ਹਾਲੇ ਉਹ ਲੋਕ ਨੇ ਜਿਹੜੇ ਕਹਿੰਦੇ ਜ਼ਰੂਰ ਨੇ ਕਿ ਅਸੀਂ ਪੜ੍ਹੇ ਲਿਖੇ ਹਾਂ, ਅਸੀਂ ਸਮਝਦਾਰ ਹਾਂ, ਪਰ ਹਾਲੇ ਤੱਕ ਸਮਝਦਾਰ ਅਸੀਂ ਹੋਏ ਨਹੀਂ। ਬਹੁਤ ਸੱਜਣ ਮੈਨੂੰ ਫੋਨ ਕਰਨਗੇ ਵੀ ਇਹ ਸਾਡੇ ਨਾਲ ਗਾਲੀ ਗਲੋਚ ਕਰੇ, ਵੀ ਤਲਖੀ ਦੇ ਵਿੱਚ ਆਵੇ, ਕੋਈ ਇਹੋ ਜਿਹੇ ਸ਼ਬਦ ਬੋਲੇ, ਅਸੀਂ ਰਿਕਾਰਡ ਕਰਕੇ ਅੱਗੇ ਵਾਇਰਲ ਕਰੀਏ। ਤੇ ਪਰ ਮੇਰਾ ਤਜਰਬਾ ਹੋ ਗਿਆ, ਜਦੋਂ ਇਹ ਬੰਦੇ ਫੋਨ ਕਰਦੇ ਨੇ ਬੜੇ ਪਿਆਰ ਨਾਲ ਪਹਿਲਾਂ ਬੋਲਦੇ ਆ, ਹਾਲ ਚਾਲ ਪੁੱਛਣਗੇ, ਤੁਹਾਨੂੰ ਕਿਸੇ ਚੀਜ਼ ਦੀ ਲੋੜ ਹੋਵੇ ਤੁਹਾਡੇ ਨਾਲ ਖੜ੍ਹੇ ਹਾਂ, ਦੱਸਿਓ ਕਿਤੇ ਹੈਲਪ ਦੀ ਲੋੜ ਹੋਵੇ। ਪਹਿਲਾਂ ਇਸ ਤਰੀਕੇ ਨਾਲ ਇਹ ਪੇਸ਼ ਆਉਣਗੇ। ਤੇ ਜਦੋਂ ਕੋਈ ਮੈਂ ਸਵਾਲ ਕਰਦਾ ਉਦੋਂ ਫਿਰ ਇੱਕੇ ਲਖਤ ਪੈਰਾਂ ਥੱਲੋਂ ਇਹਨਾਂ ਦੇ ਜ਼ਮੀਨ ਨਿਕਲ ਜਾਂਦੀ ਹੈ, ਫਿਰ ਘਬਰਾ ਜਾਂਦੇ ਨੇ, ਫਿਰ ਬਸ ਦੇ ਗਾਲ ਤੇ ਗਾਲ। ਇਹ ਉਹ ਲੋਕ ਨੇ। ਮੇਰਾ ਕਹਿਣ ਤੋਂ ਮਤਲਬ ਇਹ ਹੈਗਾ ਕਿ ਜਿਹੜੇ ਵੀ ਲੋਕ ਖਾਲਿਸਤਾਨ ਦੇ ਨਾਂ 'ਤੇ ਲੋਕਾਂ ਨੂੰ ਗੁੰਮਰਾਹ ਕਰਦੇ ਨੇ, ਉਹਨਾਂ ਨੂੰ ਥੋੜ੍ਹਾ ਜਿਹਾ ਨੇੜੇ ਹੋ ਕੇ ਵੇਖੋ, ਉਹਨਾਂ ਨੂੰ ਵਾਚ ਕਰੋ ਕਿ ਇਹ ਲੋਕ ਚਾਹੁੰਦੇ ਕੀ ਨੇ।
ਇਹਨਾਂ ਲੋਕਾਂ ਦਾ ਖਾਲਿਸਤਾਨ ਖਾਲਿਸਤਾਨ ਕਹਿਣ ਤੋਂ ਮਕਸਦ ਕੀ ਹੈ, ਇਹ ਥੋੜ੍ਹਾ ਜਿਹਾ ਨੇੜੇ ਹੋ ਕੇ ਵੇਖੋ। ਤੇ ਮੈਂ ਪੰਜਾਬ ਦੇ ਲੋਕਾਂ ਨੂੰ ਖਾਸ ਕਰਕੇ ਬੇਨਤੀ ਇਹ ਕਰਦਾ ਹੁੰਨਾ ਕਿ ਸਭ ਤੋਂ ਵੱਡਾ ਖਾਲਿਸਤਾਨ ਮਨੁੱਖ ਆਪਣੀ ਸੋਚ, ਆਪਣੀ ਸਮਝ ਉੱਚੀ ਕਰੇ। ਜਿਹੜਾ ਮਨੁੱਖ ਪਵਿੱਤਰ ਸੋਚ ਦਾ ਮਾਲਕ ਹੈ, ਜਿਹਦੇ ਵਿਚਾਰ ਬਹੁਤ ਵਧੀਆ ਨੇ, ਉਹ ਮਨੁੱਖ ਹਮੇਸ਼ਾ ਹੀ ਖਾਲਿਸਤਾਨੀ ਹੈ। ਜਦੋਂ ਤੁਸੀਂ ਰਾਜ ਕਰੇਗਾ ਖਾਲਸਾ ਸ਼ਬਦ ਪੜ੍ਹਦੇ ਹੋ ਨਾ, ਅਸੀਂ ਰਾਜ ਕਿੱਥੇ ਕਰਨਾ ਹੈ? ਗੁਰੂ ਸਾਹਿਬ ਨੇ ਕੋਈ ਮਿਨਿਸਟਰੀ ਲੈਣ ਵਾਸਤੇ ਰਾਜ ਕੀਤਾ ਹੈ ਜਾਂ ਰਾਜ ਦੀ ਗੱਲ ਕੀਤੀ ਹੈ? ਸਭ ਤੋਂ ਪਹਿਲਾਂ ਰਾਜ ਅਸੀਂ ਆਪਣੇ ਆਪ ਤੇ ਕਰਨਾ ਹੈ। ਸਾਡੀਆਂ ਕਰਤੂਤਾਂ ਕੀ ਨੇ, ਸਾਡਾ ਅੰਦਰਲਾ ਜੀਵਨ ਕਿਹੋ ਜਿਹਾ, ਸਾਡੀ ਵਿਚਾਰਧਾਰਾ ਕਿਹੋ ਜਿਹੀ ਹੈ। ਅਸੀਂ ਆਪਣੇ ਆਪ ਤੇ ਕਾਬੂ ਪਾਉਣਾ, ਆਪਣੇ ਵਿਸ਼ੇ ਵਿਕਾਰਾਂ ਤੇ ਕਾਬੂ ਪਾਉਣਾ। ਇਹ ਸਭ ਤੋਂ ਵੱਡਾ ਖਾਲਿਸਤਾਨ ਹੈ। ਤੇ ਜੇ ਕੋਈ ਮਨੁੱਖ ਕਹੇ ਕਿ ਮੈਂ ਖਾਲਿਸਤਾਨੀ ਝੰਡਾ ਚੁੱਕ ਕੇ ਖਾਲਿਸਤਾਨ ਬਣਾਵਾਂਗਾ ਤੇ ਨਾਲ ਗੁੰਡਾਗਰਦੀ ਕਰਾਂਗਾ, ਇਹ ਕੋਈ ਵੀ ਕੰਟਰੀ ਬਰਦਾਸ਼ਤ ਨਹੀਂ ਕਰੂਗੀ। ਤੇ ਖਾਸ ਕਰਕੇ ਪੰਜਾਬ ਦੇ ਲੋਕਾਂ ਨੂੰ ਬੇਨਤੀ ਹੈ, ਵਧੀਆ ਕਿਤਾਬਾਂ ਪੜ੍ਹੋ, ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਪਾਵਨ ਬਾਣੀ ਨੂੰ ਪੜ੍ਹੋ, ਵਿਚਾਰੋ, ਸਮਝੋ, ਆਪਣਾ ਆਲਾ ਦੁਆਲਾ ਸਾਫ਼ ਬਣਾਈਏ। ਤੇ ਇਹ ਸ਼ੁਰੂਆਤ ਆਪਣੇ ਘਰ ਤੋਂ ਕਰਨ ਦੀ ਲੋੜ ਹੈ। ਤੁਹਾਡੇ ਘਰ ਦੇ ਵਿੱਚ ਵਿਚਾਰਾਂ ਦੀ ਪਵਿੱਤਰਤਾ ਹੈ, ਤੁਸੀਂ ਖਾਲਿਸਤਾਨ ਦੇ ਵਿੱਚ ਜੀ ਰਹੇ ਹੋ। ਜਿਹੜਾ ਖਾਲਿਸਤਾਨ ਇਹ ਲੋਕ ਚਾਹੁੰਦੇ ਨੇ ਨਾ, ਗੁੰਡਾਗਰਦੀ ਕਰਕੇ ਇੱਕ ਦੂਜੇ ਨੂੰ ਮਾਰਨਾ, ਤੇ ਉਹ ਖਾਲਿਸਤਾਨ ਨੂੰ ਕੋਈ ਵੀ ਪਸੰਦ ਨਹੀਂ ਕਰਦਾ। ਖਾਸ ਕਰਕੇ ਮੈਂ ਇਹ ਗੱਲ ਆਪਣੀ ਜ਼ੁਬਾਨ ਤੋਂ ਅੱਜ ਤੁਹਾਨੂੰ ਤਾਂ ਕਹਿਣੀ ਚਾਹੁੰਦਾ ਕਿ ਇਹ ਲੋਕ ਕੋਈ ਖਾਲਿਸਤਾਨ ਨਹੀਂ ਬਣਾਉਣਾ ਚਾਹੁੰਦੇ ਤੇ ਨਾ ਇਹਨਾਂ ਨੂੰ ਖਾਲਿਸਤਾਨ ਦੀ ਲੋੜ ਹੈ। ਕੇਵਲ ਇਹਨਾਂ ਨੇ ਤੁਹਾਨੂੰ ਗੁੰਮਰਾਹ ਕਰਨਾ।